ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਜਾਣੀ ਕਿ ਸਤੰਬਰ ਦਸ ਵੀਹ ਪੱਚੀ ਨੂੰ ਕੈਨੇਡਾ ਦੀ ਜਿਹੜੀ ਫੈਡਰਲ ਪੁਲਿਸ ਆ, ਜਿਸ ਨੂੰ R C M P ਬੋਲਿਆ ਜਾਂਦਾ ਆ, ਉਹਨਾਂ ਨੇ ਇੱਕ ਇੰਦਰਜੀਤ ਸਿੰਘ ਗੋਸਲ ਨਾਮ ਦੇ ਵਿਅਕਤੀ ਨੂੰ ਇਹ ਜਾਣਕਾਰੀ ਦਿੱਤੀ ਆ ਕਿ ਤੇਰੀ ਜਾਨ ਨੂੰ ਖਤਰਾ ਹੈਗਾ ਆ ਤੇ ਜਿਹੜੀ ਜਿਹੜਾ ਕੈਨੇਡਾ ਦਾ ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ ਆ, ਉਹਦੇ ਅੰਦਰ ਉਹਨੂੰ ਪਾਉਣ ਦੀ ਉਹਨਾਂ ਨੇ ਆਫਰ ਕੀਤੀ ਆ। ਇੰਦਰਜੀਤ ਸਿੰਘ ਗੋਸਲ ਜਿਹੜੀ ਖਾਲਿਸਤਾਨ ਰੈਫਰੈਂਡਮ ਚੱਲ ਰਹੀ ਹੈ ਕੈਨੇਡਾ ਦੇ ਅੰਦਰ, ਉਹਨਾਂ ਦੇ ਉਹ ਕੋਆਰਡੀਨੇਟਰ ਆ ਤੇ ਭਾਈ ਹਰਦੀਪ ਸਿੰਘ ਨਿੱਝਰ ਦੇ ਖਾਸ ਸਾਥੀ ਰਹਿ ਚੁੱਕੇ ਨੇ ਉਹ। ਸੋ ਫਰਵਰੀ ਵੀਹ ਚੌਵੀ ਨੂੰ ਵੀ ਅ, ਇੰਦਰਜੀਤ ਸਿੰਘ ਗੋਸਲ ਦੇ ਘਰ ਦੇ ਉੱਤੇ ਗੋਲੀ ਚੱਲੀ ਸੀ ਤੇ ਉਹ ਬਰੈਂਪਟਨ ਸ਼ਹਿਰ ਦੇ ਵਸਨੀਕ ਨੇ। ਤੇ ਇਸ ਖਬਰ ਤੋਂ ਸਾਫ਼ ਇਹ ਪਤਾ ਚੱਲਦਾ ਹੈ ਕਿ ਜਿਹੜੀ ਭਾਰਤ ਦੀ ਸਰਕਾਰ ਆ ਤੇ ਭਾਰਤੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਤੇ ਵੱਖੋ ਵੱਖ ਭਾਰਤੀ ਖੁਫੀਆ ਏਜੰਸੀਆਂ ਜਿਹੜੀਆਂ ਨੇ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਤਕਰੀਬਨ ਤਿੰਨ ਸਾਲ ਹੋ ਗਏ ਕਿ ਸਿੱਖ ਨੌਜਵਾਨਾਂ ਦੇ ਕਤਲ ਇਹ ਏਜੰਸੀਆਂ ਕਰਵਾ ਰਹੀਆਂ ਨੇ। ਇਹ ਸਾਰਾ ਸਿਲਸਿਲਾ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ ਤੋਂ ਸ਼ੁਰੂ ਹੋਇਆ। ਉਹਨਾਂ ਦਾ ਕਤਲ ਇੱਕ ਹਿੰਦੁਸਤਾਨੀ ਜੇਲ੍ਹ ਦੇ ਵਿੱਚ ਹੁੰਦਾ ਆ ਤੇ ਉਹਨੂੰ ਇਦਾਂ ਪੇਸ਼ ਕੀਤਾ ਜਾਂਦਾ ਹੈ ਕਿ ਉਹਨਾਂ ਦਾ ਹਾਰਟ ਅਟੈਕ ਹੋਣ ਦੇ ਕਾਰਨ ਮੌਤ ਹੋ ਗਈ ਆ। ਉਸ ਤੋਂ ਬਾਅਦ ਪਾਕਿਸਤਾਨ ਦੇ ਅੰਦਰ ਹਰਮੀਤ ਸਿੰਘ ਪੀ ਐਚ ਡੀ ਉਰਫ ਹੈਪੀ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਜਾਂਦਾ ਆ। ਫਿਰ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਪਾਕਿਸਤਾਨ ਦੇ ਅੰਦਰ ਕੀਤਾ ਜਾਂਦਾ ਗੋਲੀਆਂ ਮਾਰ ਕੇ। ਤੇ ਫਿਰ ਯੂਕੇ ਦੇ ਅੰਦਰ ਜੂਨ ਪੰਦਰਾਂ ਵੀਹ ਤੇਈ ਨੂੰ ਭਾਈ ਅਵਤਾਰ ਸਿੰਘ ਖੰਡੇ ਦੀ ਮੌਤ ਹੁੰਦੀ ਆ ਤੇ ਉਹ ਪੇਸ਼ ਇਦਾਂ ਕੀਤਾ ਜਾਂਦਾ ਹੈ ਕਿ ਉਹਨਾਂ ਨੂੰ ਬਲੱਡ ਦਾ ਕੈਂਸਰ ਸੀਗਾ। ਠੀਕ ਤਿੰਨ ਦਿਨਾਂ ਉਪਰੰਤ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੁੰਦਾ ਹੈ। ਦਿਨ ਦਿਹਾੜੇ ਉਹਨਾਂ ਨੂੰ ਸਰੀ ਦੇ ਗੁਰੂ ਘਰ ਦੀ ਪਾਰਕਿੰਗ ਲਾਟ ਦੇ ਅੰਦਰ ਗੋਲੀਆਂ ਮਾਰ ਕੇ ਜੂਨ ਅਠਾਰਾਂ ਵੀਹ ਤੇਈ ਨੂੰ ਉਹਨਾਂ ਦਾ ਕਤਲ ਹੁੰਦਾ ਆ ਭਾਰਤ ਦੀ ਸਰਕਾਰ ਦੇ ਵੱਲੋਂ। ਤੇ ਫਿਰ ਯੂ ਐਸ ਏ ਦੇ ਅੰਦਰ ਗੁਰਪਤਵੰਤ ਸਿੰਘ ਪੰਨੂ ਦਾ ਅਟੈਂਪਟਡ ਮਰਡਰ ਹੁੰਦਾ ਆ। ਤੇ ਇੰਦਰਜੀਤ ਸਿੰਘ ਗੋਸਲ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦੇ ਸਾਥੀ ਰਹਿ ਚੁੱਕੇ ਨੇ ਤੇ ਉਹਨਾਂ ਨੇ ਇਹ ਸਾਰੀ ਇਹ ਜਿਹੜੀ ਥ੍ਰੈਟ ਆ, ਇਹਨੂੰ ਲੈ ਕੇ ਇੱਕ ਸਟੇਟਮੈਂਟ ਦਿੱਤੀ ਆ ਤੇ ਉਹਨਾਂ ਦੀ ਸਟੇਟਮੈਂਟ ਦੇ ਅੰਦਰ ਵਾਕਿਆ ਇਹ ਝਲਕਦਾ ਆ ਕਿ ਉਹਨਾਂ ਦੇ ਵਿੱਚ ਵੀ ਉਹੀ ਸਪਿਰਿਟ ਆ, ਉਹਨਾਂ ਦੇ ਅੰਦਰ ਉਹੀ ਭਾਵਨਾ ਸੀਗੀ ਅ, ਜਿਹੜੀ ਭਾਈ ਹਰਦੀਪ ਸਿੰਘ ਨਿੱਝਰ ਦੇ ਅੰਦਰ ਸੀਗੀ। ਸੋ ਉਹਨਾਂ ਦਾ ਬਿਆਨ ਇਹ ਆ ਕਿ ਮੈਂ ਇਹ ਜਾਣਦਾ ਹਾਂ ਕਿ ਕੈਨੇਡੀਅਨ ਲਾਅ ਐਨਫੋਰਸਮੈਂਟ ਨੇ ਭਾਰਤ ਦੀ ਸਰਕਾਰ ਤੋਂ ਮੇਰੀ ਜਾਨ ਬਚਾਉਣ ਦੀ ਇੱਕ ਪੇਸ਼ਕਸ਼ ਕੀਤੀ ਆ। ਖਾਲਿਸਤਾਨ ਰੈਫਰੈਂਡਮ ਦੇ ਕੋਆਰਡੀਨੇਟਰ ਹੋਣ ਦੇ ਨਾਤੇ ਮੈਂ ਮੈਨੂੰ ਗੋਲੀ ਖਾਣੀ ਮਨਜ਼ੂਰ ਆ, ਪਰ ਮੈਂ ਲੁਕ ਛਿਪ ਕੇ ਨਹੀਂ ਮੈਂ ਰਹੂੰਗਾ।
ਖਾਲਿਸਤਾਨ ਰੈਫਰੈਂਡਮ ਦੀ ਅਗਲੀ VOTING Ottawa ਦੇ ਅੰਦਰ ਹੋਣੀ ਆ ਤੇਈ ਨਵੰਬਰ ਨੂੰ, ਤੇ ਮੇਰੀ ਇਹ ਜ਼ਿੰਮੇਵਾਰੀ ਉੱਥੇ ਹੋਊਗੀ ਕਿ ਜਿਹੜੇ ਕੈਨੇਡੀਅਨ ਮੈਂਬਰਸ ਆਫ ਪਾਰਲੀਮੈਂਟ ਆ, ਉਹਨਾਂ ਨੂੰ ਮੈਂ ਸਮਝਾਉਣ ਦੀ ਕੋਸ਼ਿਸ਼ ਕਰਨੀ ਆ ਕਿ ਜਿਹੜੀ ਭਾਰਤ ਦੀ ਸਰਕਾਰ ਆ, ਉਹ ਖੁੱਲ੍ਹੇਆਮ ਚੈਲੰਜ ਕਰ ਰਹੀ ਆ ਕੈਨੇ- ਕੈਨੇਡਾ ਦੀ ਸੋਵਰਨਿਟੀ ਨੂੰ। ਸੋ ਤੁਹਾਨੂੰ ਇਹ ਇੰਦਰਜੀਤ ਸਿੰਘ ਗੋਸਲ ਦੀ ਸਟੇਟਮੈਂਟ ਸੁਣ ਕੇ ਇਹ ਅਹਿਸਾਸ ਹੋਇਆ ਹੋਊਗਾ ਕਿ ਉਹਨਾਂ ਦੇ ਅੰਦਰ ਵੀ ਉਹੀ ਜਿਹੜੀ ਭਾਵਨਾ ਆ, ਸਪਿਰਿਟ ਆ, ਜਜ਼ਬਾ ਆ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਵਾਲਾ, ਉਹ ਉਹਨਾਂ ਦੇ ਅੰਦਰ ਵੀ ਭਰਿਆ ਹੋਇਆ। ਸੋ ਪਿਛਲੀ ਵੀਡੀਓ ਦੇ ਅੰਦਰ ਮੈਂ ਕਾਫੀ ਵਿਸਤਾਰ ਦੇ ਨਾਲ ਤੁਹਾਨੂੰ ਸਮਝਾਇਆ ਸੀ ਕਿ ਜਿਹੜੀਆਂ ਇੰਡੀਅਨ ਕਾਉਂਸਲੇਟਸ ਆ, ਦੁਨੀਆ ਦੇ ਵੱਖੋ-ਵੱਖ ਸ਼ਹਿਰਾਂ ਦੇ ਅੰਦਰ ਆਪਰੇਟ ਹੋ ਰਹੀਆਂ ਆ, ਉਹਨਾਂ ਨੂੰ ਕਿੱਦਾਂ ਜਾਸੂਸੀ ਦੇ ਅੱਡੇ ਦੇ ਵਜੋਂ ਵਰਤਿਆ ਜਾਂਦਾ ਆ। ਉਹਨਾਂ ਇੰਡੀਅਨ ਕਾਉਂਸਲੇਟਸ ਦੇ ਦੁਆਰਾ ਸਿੱਖਾਂ ਦੇ ਉੱਤੇ ਜਾਸੂਸੀ ਕੀਤੀ ਜਾਂਦੀ ਆ, ਸਿੱਖਾਂ ਦੇ ਖਿਲਾਫ ਐਕਸ਼ਨ ਲਏ ਜਾਂਦੇ ਆ। ਤਕਰੀਬਨ ਇੱਕ ਹਫ਼ਤੇ ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਸੀਗੀ ਤੇ ਉਹ ਵੀਡੀਓ ਇੱਕ ਲੀਕਡ ਦਸਤਾਵੇਜ਼ ਦੇ ਮੁਤੱਲਕ ਸੀਗੀ। ਉਹ ਦਸਤਾਵੇਜ਼ ਇੱਕ ਵਿਨੇ ਕੁਆਤਰਾ ਨਾਮ ਦਾ ਜਿਹੜਾ ਇੱਕ ਇੰਡੀਅਨ ਅਫੀਸ਼ੀਅਲ ਹੁੰਦਾ ਆ, ਜੋ ਕਿ ਇਸ ਟਾਈਮ ਯੂ ਐਸ ਏ ਦਾ ਉਹ ਰਾਜਦੂਤ ਆ ਭਾਰਤ ਦੇ ਵੱਲੋਂ, ਤੇ ਉਸ ਸਮੇਂ ਤੇ ਉਹ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦਾ ਉਹ ਮੁਖੀ ਸੀਗਾ। ਉਹਨੇ ਇੱਕ ਆਹ ਜਿਹੜੀ ਆ ਆ ਗੁਪਤ ਦਸਤਾਵੇਜ਼ ਆ, ਉਹਨੇ Indian High Commission in Ottawa ਨੂੰ ਭੇਜਿਆ ਸੀਗਾ। ਸੋ ਇਸ ਗੁਪਤ ਦਸਤਾਵੇਜ਼ ਦੇ ਅੰਦਰ ਜਿਹੜਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦਾ ਮੁਖੀ ਹੁੰਦਾ ਉਸ ਸਮੇਂ ਦਾ, ਵਿਨੇ ਕੁਆਤਰਾ, ਉਹ ਇਹ ਲਿਖਦਾ ਆ ਕਿ consulates are requested to add agency personnel and enhance coordination with R A W, I B, N I A, including facilitating a sophisticated crackdown scheme on Khalistan terrorist groups in Canada and U S A. N I A is presently investigating nine cases involved with Babbar Khalsa International and Hardeep Singh Nijjar. Concrete measures shall be adopted to hold the suspects accountable. ਸੋ ਇਹਦਾ ਇਹ ਮਤਲਬ ਆ ਕਿ ਜਿਹੜਾ ਬੱਬਰ ਖਾਲਸਾ ਇੰਟਰਨੈਸ਼ਨਲ ਆ ਤੇ ਖਾਸ ਕਰਕੇ ਜਿਹੜਾ ਹਰਦੀਪ ਸਿੰਘ ਨਿੱਝਰ ਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਇਹ ਜਿਹੜਾ ਗੁਪਤ ਦਸਤਾਵੇਜ਼ ਸੀਗਾ, ਇਹ ਅਪ੍ਰੈਲ ਛੇ ਵੀਹ ਤੇਈ ਨੂੰ Indian High Commission of Ottawa ਨੂੰ ਭੇਜਿਆ ਜਾਂਦਾ ਤੇ ਠੀਕ ਢਾਈ ਮਹੀਨਿਆਂ ਮਗਰੋਂ ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਹੁੰਦੀ ਆ। ਸੋ ਇਹ ਜਿਹੜਾ ਦਸਤਾਵੇਜ਼ ਆ, ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਦੇ ਨਾਲ ਜੁੜਿਆ ਹੋਇਆ। ਪਰ ਮੈਨੂੰ ਹੈਰਾਨੀ ਦੀ ਇਹ ਗੱਲ ਲੱਗਦੀ ਆ ਕਿ ਆਪਣਾ ਜਿੰਨਾ ਵੀ ਪੰਜਾਬੀ ਮੀਡੀਆ ਆ, ਕਿਸੇ ਇੱਕ ਨੇ ਵੀ ਇਸ ਗੁਪਤ ਦਸਤਾਵੇਜ਼ ਬਾਰੇ ਗੱਲ ਨਹੀਂ ਕੀਤੀ। ਆਪਾਂ ਇਹਦੇ ਤੇ ਇਹਦੇ ਤੇ ਆਪਾਂ ਵੀਡੀਓ ਪਾਈ ਸੀਗੀ।
ਤੇ ਤੁਸੀਂ ਕਾਫੀ ਧਿਆਨ ਦੇ ਨਾਲ ਸੁਣੀ ਸੀ, ਕਾਫੀ ਸ਼ੇਅਰ ਵੀ ਕੀਤੀ ਤੇ ਲਾਈਕ ਵੀ ਕੀਤੀ। ਤਕਰੀਬਨ ਢਾਈ ਲੱਖ ਬੰਦੇ ਨੇ ਉਹ ਵੀਡੀਓ ਦੇਖ ਲਈ ਸੀਗੀ। ਸੋ ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਵੱਡੇ ਮੀਡੀਆ ਦੇ ਅਦਾਰੇ ਆ, ਖਾਸ ਕਰਕੇ ਜਿਹੜੇ ਪੰਜਾਬੀ ਆ, ਉਹਨਾਂ ਨੂੰ ਇਹ ਖਬਰ ਨੂੰ ਚੱਕਣਾ ਚਾਹੀਦਾ ਸੀਗਾ। ਤੇ ਜਿਸ ਦਿਨ ਕੈਨੇਡਾ ਦੀ ਫੈਡਰਲ ਇਲੈਕਸ਼ਨਸ ਦਾ ਨਤੀਜਾ ਆਇਆ ਸੀ, ਠੀਕ ਉਸੇ ਦਿਨ ਮੈਂ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਮੈਂ ਇਹ ਕਿਹਾ ਸੀ ਕਿ ਜਿਹੜਾ ਨਵਾਂ ਕੈਨੇਡਾ ਦਾ ਪ੍ਰਧਾਨ ਮੰਤਰੀ ਚੁਣਿਆ ਗਿਆ ਮਾਰਕ ਕਾਰਨੀ, ਉਹ ਸਿੱਖਾਂ ਦੇ ਲਈ ਖਤਰਨਾਕ ਹੋਊਗਾ, ਤੇ ਉਹ ਗੱਲ ਸਾਬਤ ਵੀ ਹੋਈ ਆ। ਆਪਾਂ ਵੇਖਿਆ ਕਿ G seven summit ਜਿਹੜਾ ਹੋਇਆ ਸੀਗਾ ਅਲਬਰਟਾ ਦੇ ਅੰਦਰ, ਉਹਦੇ ਵਿੱਚ ਜਿਹੜਾ ਮਾਰਕ ਕਾਰਨੀ ਦਾ ਨਰਿੰਦਰ ਮੋਦੀ ਦੇ ਪ੍ਰਤੀ ਜਿਹੜਾ ਰਵੱਈਆ ਸੀ, ਉਹ ਕਿਸ ਤਰੀਕੇ ਦਾ ਸੀ। ਕਾਫੀ ਵਿਰੋਧ ਹੋਇਆ ਕਿ ਨਰਿੰਦਰ ਮੋਦੀ ਨੂੰ ਨਾ ਸੱਦਿਆ ਜਾਵੇ। ਉਸ ਵਿਰੋਧ ਦੇ ਹੋਣ ਦੇ ਬਾਵਜੂਦ ਵੀ ਮਾਰਕ ਕਾਰਨੀ ਨੇ ਨਰਿੰਦਰ ਮੋਦੀ ਨੂੰ ਉੱਥੇ ਬੁਲਾਇਆ ਤੇ ਉਹਨੂੰ ਸਲਾਹਿਆ ਵੀ। ਤੁਸੀਂ ਮੇਰਾ ਚੈਨਲ ਖੋਲ੍ਹ ਕੇ ਉਹ ਵੀਡੀਓ ਵੇਖ ਵੀ ਸਕਦੇ ਆ, ਜਿਹਦੇ ਵਿੱਚ ਮੈਂ ਸਾਰੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਸੋ ਜਦੋਂ ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੁੰਦਾ ਆ ਜੂਨ ਅਠਾਰਾਂ ਵੀਹ ਤੇਈ ਨੂੰ, ਉਸ ਤੋਂ ਬਾਅਦ ਅਕਤੂਬਰ ਵੀਹ ਚੌਵੀ ਨੂੰ ਛੇ ਜਿਹੜੇ ਇੰਡੀਅਨ ਡਿਪਲੋਮੈਟਸ ਆ, ਜਿਹੜੇ ਇੰਡੀਅਨ ਕਾਉਂਸਲੇਟਸ ਦੇ ਅੰਦਰ ਕੰਮ ਕਰਦੇ ਹੁੰਦੇ ਆ, ਉਹਨਾਂ ਨੂੰ ਕੈਨੇਡਾ ਤੋਂ ਕੱਢਿਆ ਗਿਆ ਤੇ ਵਾਪਸ ਭਾਰਤ ਭੇਜਿਆ ਗਿਆ। ਉਹਨਾਂ ਦੇ ਵਿੱਚੋਂ ਇੰਡੀਅਨ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਵੀ ਵੀ ਸੀਗਾ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਵੀ ਇੰਡੀਅਨ ਹਾਈ ਕਮਿਸ਼ਨਰ ਨਹੀਂ ਸੀਗਾ ਕੈਨੇਡਾ ਦੇ ਅੰਦਰ। ਤਕਰੀਬਨ ਡੇਢ ਹਫ਼ਤਾ ਪਹਿਲਾਂ ਇੱਕ ਨਵਾਂ ਇੰਡੀਅਨ ਹਾਈ ਕਮਿਸ਼ਨਰ ਲਾਇਆ ਗਿਆ, ਜਿਸ ਦਾ ਨਾਮ ਹੈ ਦਿਨੇਸ਼ ਪਟਨਾਇਕ। ਉਹਨੇ ਸੰਜੇ ਕੁਮਾਰ ਵਰਮਾ ਦਾ ਜਿਹੜਾ ਰੋਲ ਆ, ਉਹਨੇ ਉਹ ਭਰਿਆ ਆ। ਸੋ ਉਹ ਵੀ ਇੱਕ ਸਾਬਕਾ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਦਾ ਬੰਦਾ ਆ। ਸੋ ਮੇਰੀ ਅਖੀਰ ਦੇ ਵਿੱਚ ਇਹੀ ਬੇਨਤੀ ਆ ਜਿਹੜੇ ਕੈਨੇਡੀਅਨ ਸਿੱਖ ਆ ਉਹਨਾਂ ਨੂੰ ਕਿ ਜਿਹੜੇ ਤੁਹਾਡੇ ਐਮ ਐਲ ਏਜ਼ ਆ, ਐਮ ਪੀਜ਼ ਆ, ਉਹਨਾਂ ਦੇ ਉੱਤੇ ਦਬਾਅ ਪਾਓ ਕਿ ਇਸ ਮੁੱਦੇ ਨੂੰ ਆਪਣੀਆਂ ਜਿਹੜੀਆਂ ਲੈਜਿਸਲੇਟਿਵ ਅਸੈਂਬਲੀਜ਼ ਆ ਜਾਂ ਜਿਹੜੀ ਪਾਰਲੀਮੈਂਟ ਆ, ਉਹਦੇ ਅੰਦਰ ਇਹ ਮੁੱਦਾ ਉਠਾਉਣ ਕਿ ਜਿਹੜੀਆਂ ਇੰਡੀਅਨ ਕਾਉਂਸਲੇਟਸ ਆ, ਉਹ ਜਸੂਸੀ ਦੇ ਅੱਡੇ ਨੇ, ਜਿਨ੍ਹਾਂ ਦੇ ਦੁਆਰਾ ਸਿੱਖਾਂ ਦੇ ਉੱਤੇ, ਸਿੱਖ ਸਿੱਖ ਵੀ ਨਹੀਂ ਮੈਂ ਕਹੂੰ, ਕੈਨੇਡੀਅਨ ਨਾਗਰਿਕਾਂ ਦੇ ਉੱਤੇ ਜਸ ਜਸੂਸੀ ਕੀਤੀ ਜਾਂਦੀ ਆ ਤੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।